ਪਹਿਲਾਂ ਦੀਆਂ ਗੱਲਾਂ। ਸ਼ਰਦਾਈ ਕੀ ਘੁੱਟਣੀ ਆ, ਪਾਪਾ ਰੋੜੀ ਸਟਾ ਸਟਾ ਮਾਰ ਦੇਣ ਲੱਗਾ। ਆਹ ਰੋੜੀ ਆ ਵੇਖੋ, ਇੰਨੀ ਕੁ ਪਾ ਤੀ ਆ, ਬਹਿ ਜਾ ਬਹਿ ਜਾ ਕਰਾ ਤੀ। ਹੁਣ ਕੱਲ੍ਹ ਫਰਸ਼ ਪਾ ਦਾਂਗੇ ਇੱਥੇ ਸਾਰੇ ਈ। ਮੈਂ ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ, ਮੈਂ ਕਮੈਂਟ ਹੀ ਪੜ੍ਹਨੇ ਆ ਵੀ ਆਹ ਜਿਹੜੀ ਇਹ ਬੈਟਰੀ ਵਾਲੀਆਂ ਸਕੂਟਰੀਆਂ ਆ, ਇਹ ਕਿੱਥੋਂ, ਮੋਪੜ ਜਿਹਨੂੰ ਕਹਿੰਦੇ ਆਪਾਂ, ਤੇ ਇਹ ਕਿੱਥੋਂ ਮਿਲਣਗੀਆਂ ਵੀ ਬਟਾਲੇ ਦੇ ਵਿੱਚੋਂ ਜਾਂ ਬਟਾਲੇ 'ਚ ਦੱਸ ਦਿਓ, ਗੁਰਦਾਸਪੁਰ, ਧਾਰੀਵਾਲ, ਇਹ ਏਰੀਏ ਦੇ ਵਿੱਚ ਜਿੱਦਾਂ ਦੱਸ ਦਿਓ। ਤੇ ਜੈਂਤੀਪੁਰ ਵੱਲ ਵੀ ਜੇ ਹੋਊਗੀ ਤੇ ਇਹ ਵੀ ਵੇਖ ਆਵਾਂਗੇ ਜਿੱਦਾਂ, ਇੱਦਾਂ ਨੇੜੇ ਨੇੜੇ ਦੇ ਲਾਗੇ ਚਾਗੇ ਜਿੱਧਰ ਕਿਤੇ ਹੋਈ ਤੇ ਦੱਸਿਓ ਜ਼ਰੂਰ। ਤੇ ਬਹੁਤਾ ਮੀਡੀਅਮ ਜਿਹਾ ਪ੍ਰਾਈਸ ਹੋਵੇ ਜਿੱਦਾਂ, ਤੇ ਚਾਹੀਦੀ ਨਵੀਂ ਆ, ਸੈਕਿੰਡ ਹੈਂਡ ਨਹੀਂ ਚਾਹੀਦੀ, ਨਵੀਂ ਹੋਵੇ ਵੀ। ਏਜੰਸੀ ਵਗੈਰਾ ਕਿਹੜੀ ਹੁੰਦੀ, ਕੀ ਹਿਸਾਬ ਕਿਤਾਬ, ਜਾਂ ਕੋਈ ਸਪੈਸ਼ਲ ਕੋਈ ਬਣਾਉਂਦਾ ਆ ਵੀ ਉਹਨਾਂ ਨੂੰ। ਤੇ ਲੋਕਲ ਹੀ ਚਲਾਉਣੀ ਜ਼ਿਆਦਾ, ਮਤਲਬ ਦੂਰ ਨੇੜੇ, ਦੂਰ ਨਹੀਂ ਜਾਣਾ, ਨੇੜੇ ਨੇੜੇ ਹੀ ਇੱਦਾਂ ਬਟਾਲੇ ਵਿੱਚ ਚੱਲਣ ਯੋਗ ਹੋਵੇ ਇੰਨੀ ਕੁ। ਜਿੱਦਾਂ ਹੁਣ ਡੈਡੀ ਹੁਣੀ ਲੈ ਜਾਂਦੇ ਮੋਟਰਸਾਈਕਲ, ਤੇ ਮੇਰਾ ਇਰਾਦਾ ਬਣ ਡਿਆ ਵੀ ਇੱਕ ਬੈਟਰੀ ਤੇ ਲੈ ਲਈਏ, ਉਹ ਜ਼ਿਆਦਾ ਵਧੀਆ ਆ। ਚੱਲ ਬਿਸਕੁਟ ਖਾ ਲਾ, ਖਾ ਲਾ, ਬਿਸਕੁਟ ਖਾਓ।
ਭਿੰਡੀਆਂ ਵੀ ਮੈਂ ਬਣਾਉਣੀ ਆ।
ਲੈ, ਖਾਣ ਨੂੰ ਕਿਹਾ, ਤੜਫਣ ਨੂੰ ਥੋੜ੍ਹੀ ਕਿਹਾ ਏ। ਲੈ ਲੈ, ਐਵੇਂ ਐਵੇਂ। ਸ਼ੈਤਾਨੀ ਕਿੰਨੀ ਕਰਦੀ। ਬੜੇ ਜਣੇ ਕਹਿੰਦੇ ਹਰਗੁਣ ਦਾ ਜ਼ਿਆਦਾ ਤੋਂ ਜ਼ਿਆਦਾ ਵਲੌਗ ਬਣਾਇਆ ਕਰੋ। ਇਸੇ ਕਰਕੇ ਮੈਂ ਨਾ ਹੁਣ ਹਰਗੁਣ ਦਾ ਵਲੌਗ ਜ਼ਿਆਦਾ ਬਣਾਉਣਾ ਸ਼ੁਰੂ ਕਰਤਾ। ਗੁੱਸਾ ਨਾ ਕਰ ਮੈਨੂੰ। ਇੱਕ ਪਤਾ ਨਹੀਂ ਇਹ ਬੜੀ ਟੈਨਸ਼ਨ ਪਈ ਆ, ਖੱਬੀ ਬਣਦੀ ਜਾਂਦੀ ਏ, ਖੱਬੇ ਹੱਥ ਨਾਲ ਚੀਜ਼ਾਂ ਜ਼ਿਆਦਾ ਖਾਂਦੀ ਆ ਤੇ ਹੁਣ ਸੱਜੇ ਹੱਥ 'ਚ ਫੜਾਇਆ, ਨਹੀਂ ਤੇ 2-4 ਮਿੰਟ ਨਹੀਂ ਪੈਂਦੇ ਖੱਬੇ ਹੱਥ 'ਚ। ਉਹ ਵੇਖ ਵੇਖ, ਗਾਂਹ ਜਾਣ ਡਈ। ਵੇ, ਤੈਨੂੰ ਮੈਂ ਉਹ
ਬਿਸਕੁਟਾਂ ਵੱਲ ਆਉਂਦੇ ਨੇ।
ਇਹ ਇੱਧਰ ਆ ਜਾ, ਚੱਲ, ਵੈਰੀ ਗੁੱਡ। ਜੇ ਗਿਆ।
ਮੁੰਡਾ ਤੇ ਆਪਣੀ ਚਾਹ ਪੀਂਦਾ ਨਹੀਂ ਬਸ।
ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸਾਰੇ ਜਣੇ ਚੈਨਲ ਨੂੰ ਜਰੂਰ ਕਰ ਦਿਓ ਸਬਸਕ੍ਰਾਈਬ। ਤੇ ਮੈਂ ਮੈਚ ਡਿਆ ਵੇਖਣ। ਸ਼ਰਦਾਈ ਘੋਟਣ ਵਾਸਤੇ ਪਤੀਲਾ ਲੈ ਲਿਆ ਤੇ ਆਹ ਨਾਲ ਘੋਟਣ ਡੰਡਾ ਕੁੰਡਾ ਲੈ ਲਿਆ ਵਾ, ਕਿਹਨੂੰ ਕਹਿੰਦੇ ਘੋਟਣਾ। ਲੈ ਵੀ ਆਹ ਲੈ ਲਿਆ, ਨਾਲ ਪਤੀਲਾ ਲੈ ਲਿਆ ਤੇ ਹੁਣ ਪਾਣੀ ਦੀਆਂ ਬੋਤਲਾਂ ਵੀ ਚਾਹੀਦੀਆਂ ਯਾਰ ਠੰਡੀਆਂ, ਉਹ ਫਿਰ ਕਿੱਦਾਂ ਕਰੀਏ ਹੁਣ? ਚੱਲ ਲੈ ਲੈਂਦੇ ਉਹ ਵੀ। ਬੋਤਲਾਂ ਪਾਣੀ ਦੀਆਂ ਲੈ ਲਈਆਂ, ਇੱਕ ਇਹ ਲੈ ਲਈ ਆ, ਇੱਕ ਇੱਧਰ ਪਈ ਆ। ਤੇ ਬਰਫ਼ ਚਾਹੀਦੀ, ਬਰਫ਼ ਅਜੇ ਰੱਖੀ ਨਹੀਂ ਹੁਣ ਆਪਾਂ। ਡੈਡੀ ਭਰਨ ਡੇ ਨੇ ਰੋੜੀ ਬਾਲਟਿਆਂ ਦੇ ਵਿੱਚ ਤੇ ਮੈਂ ਡਿਆ ਚੁੱਕਣ। ਇੱਧਰ ਵੇਖੋ, ਸਿਸਟਮ ਆਹ ਬਣਾਇਆ ਵਾ। ਖਾਲੀ ਅਜੇ ਬਾਲਟਾ, ਹੁਣ ਲੈ ਕੇ ਜਾਂਦੇ ਆਂ ਦੂਜਾ। ਲੈ ਵੀ ਸ਼ੇਰਾ, ਆਹ ਬਾਲਟਾ ਭਰਿਆ ਆਪਣਾ, ਆਹ ਵੇਖੋ। ਤੇ ਹੁਣ ਲੈ ਕੇ ਚੱਲੇ ਆ ਟਾਂਡੇ ਮਿੰਡੇ ਬੰਨੇ ਬੰਨੇ। ਆਹ ਵੇਖੋ, ਫਰਸ਼ ਪਾਉਣਾ ਨਾ ਉਹ ਕਮਰੇ ਦੇ ਵਿੱਚ ਪਿਛਲੇ 'ਚ, ਉੱਥੇ ਤੁਹਾਨੂੰ ਦਿਖਾਉਣਾ, ਉੱਥੇ ਡੈਡੀ ਨੇ ਬਜਰੀ ਬੁਜਰੀ, ਉਹ ਬਜਰੀ ਕਹਿਣ ਡਿਆ ਵਾਂ, ਮਿੱਟੀ ਜਿਹੜੀ ਪੱਧਰੀ ਕੀਤੀ ਆ, ਮਿਹਨਤ ਬੜੀ ਕੀਤੀ ਵਿਚਾਰੇ ਨੇ। ਆਹ ਵੇਖੋ, ਪੱਧਰੀ ਕਰਤੀ ਐ ਤੇ ਹੁਣ ਇੱਥੇ ਰੋੜੀ ਪਾਉਣ ਡਿਆ ਮੈਂ, ਵੇਖੋ ਇੱਦਾਂ ਦੀ। ਤੁਸੀਂ ਕਹਿਣਾ ਆਹ ਰੱਸੀ ਜਿਹੀ ਕਿਉਂ ਬੰਨ੍ਹੀ ਐ? ਤਾਂ ਬੰਨ੍ਹੀ ਆ ਵੀ ਇਹਦੇ ਨਾਲ ਫਿਰ ਬਿੰਨੂ ਜਿਹੜਾ ਸਿਰ ਵਾਲਾ ਨਾ ਡਿੱਗਦਾ ਨਹੀਂ ਹੈਗਾ, ਨਹੀਂ ਤੇ ਉੱਦਾਂ ਬਿੰਨੂ ਜਿਹੜਾ ਘੜੀ ਘੜੀ ਡਿੱਗ ਪਿਆ ਕਰ। ਲੈ ਵੀ ਪੁਰਾਣੇ ਦਿਨ ਚੇਤੇ ਆ ਗਏ।
ਪਹਿਲਾਂ ਪਹਿਲਾਂ ਜ਼ਿਆਦਾ ਨਹੀਂ ਕਹੀਂ ਕਿ ਮੈਂ ਐਵੇਂ ਝੂਠ ਬੋਲਦਾ, ਮੈਂ ਬੜੀ ਲੇਬਰ ਕੀਤੀ ਕੀਤੀ, ਚਲੋ 6 ਕੁ ਮਹੀਨੇ ਕੀਤੀ, ਜ਼ਿਆਦਾ ਨਹੀਂ। ਤੇ ਉਹ 6 ਮਹੀਨੇ ਜਿਹੜੀ ਕੀਤੀ, ਉਹ ਦਿਨ ਚੇਤੇ ਆ ਗਏ ਆ। ਉਦੋਂ ਟਾਈਮ ਬੜਾ ਮਾੜਾ ਹੁੰਦਾ ਸੀ। ਡੈਡੀ ਉਦੋਂ ਹੁੰਦੇ ਸੀ ਬਹਿਰੀਨ। ਅੱਜ ਤੋਂ ਕਾਫੀ ਚਿਰ ਪਹਿਲਾਂ ਦੀਆਂ ਗੱਲਾਂ ਨੇ ਇਹ। ਤੁਸੀਂ ਲਾ ਲਓ ਵੀ ਮੇਰੇ ਹਿਸਾਬ ਨਾਲ 5 ਕੁ ਸਾਲ, 6 ਸਾਲ ਪਹਿਲਾਂ ਦੀਆਂ ਗੱਲਾਂ। ਚੱਲ ਡੈਡੀ ਕਹਿੰਦੇ, ਤੂੰ ਤਾਂ ਲੱਗਦਾ ਬਾਲਟਾ ਤੋੜ ਦੇਣਾ ਮੈਨੂੰ ਲੱਗਦੀ ਗੱਲ, ਤੂੰ ਕੰਮ ਨਹੀਂ ਕੋਈ ਕਰਨਾ। ਇੰਨੀ ਕੁ ਪਾਤੀ ਹੈ। ਹਾਂ, ਸ਼ਰਦਾਈ ਕੀ ਘੁੱਟਣੀ ਆ। ਪਾਪਾ ਰੋੜੀ ਸਟਾ ਸਟਾ ਮਾਰ ਦੇਣ ਲੱਗਾ। ਕਿਰਨ ਹੋਣੀ ਅਜੇ ਆਏ ਨਹੀਂ ਆ, ਉਹਨਾਂ ਨੂੰ ਫੋਨ ਲਾਇਆ ਵਾ। ਅਸਲ 'ਚ ਰੋੜੀ ਤਾਂ ਚੁੱਕਣੀ ਪੈਣ ਡਈ ਜਲਦੀ ਜਲਦੀ ਆਪਾਂ ਨੂੰ ਵੀ ਆਹ ਗਲੀ ਬਣਨੀ ਆ। ਇਹ ਥੋੜੀ ਬਹੁਤੀ ਗਲੀ ਨਾ ਟੁੱਟੀ ਆ, ਵੇਖੋ, ਉਹ ਵੇਖੋ, ਉੱਥੋਂ ਵੀ ਟੁੱਟੀ ਨਾ। ਇੱਥੇ ਮਾਲ ਪਾਉਣਾ ਕਿਉਂਕਿ ਉਹ ਨਵੀਂ ਗਲੀ ਬਣਦੀ ਨਾ, ਉਹ ਪਿੱਛੇ ਉਹ ਬਣਾਉਂਦੇ ਆਉਣ ਡੇ ਆ ਤੇ ਉਹਨਾਂ ਕੱਲ ਆ ਜਾਣਾ ਵਾ ਇੱਥੇ ਤੱਕ। ਤੇ ਆ ਵੇਖੋ, ਇੱਥੋਂ ਸਾਰੀ ਜਿਹੜੀ ਆ ਬਹਿ ਗਈ ਇੱਥੋਂ ਗਲੀ, ਇੱਥੇ ਸਾਰੀ ਉਹਨਾਂ ਨੇ ਨਾ ਮਾਲ ਪਾਉਣਾ ਵਾ ਤੇ ਆਹ ਰੋੜੀ ਆਪਾਂ ਨੂੰ ਚੁੱਕਣੀ ਪੈਣੀ ਆ ਜਿਹੜੀ ਆ ਸਾਰੀ। ਲੈ ਮਟੀਰੀਅਲ ਤੇ ਆਪਾਂ ਸਾਰਾ ਪਾ ਲਿਆ ਵਾ। ਆਹ ਵੇਖੋ, ਵਿੱਚ ਗੁਲਾਬ ਦੀਆਂ ਪੱਤੀਆਂ ਵੀ ਪਾਈਆਂ ਫਰੈਗਰੈਂਸ ਵਾਸਤੇ। ਸੱਚ ਇੱਕ ਚੀਜ਼ ਤੇ ਪਾਈ ਨਹੀਂ ਓਏ, ਸੌਂਫ ਤੇ ਪਾਈ ਨਹੀਂ, ਸੌਂਫ ਮੈਂ ਲਿਆਂਦੀ ਇੱਥੇ। ਡੁੱਲ ਗਈ ਓ, ਤੁਸੀਂ ਆਪਣੀਆਂ ਮਾਰਨ ਡਏ ਜੇ। ਆਹ ਵੇਖੋ, ਇਹਨਾਂ ਵਿਹਲਿਆਂ ਨੂੰ ਲਾਗੇ ਗੱਲਾਂ ਆਉਂਦੀਆਂ। ਤੇ ਡਿੱਗੀ ਵੇਖ ਕਿੱਡੀ ਤਕੜੀ ਲਿਆਂਦੀ ਤੇ ਮੈਂ ਕਿਹਾ ਵਾਹਵਾ ਦੁੱਧ ਲਿਆਂਦਾ ਖਣੀ, ਤੇ ਵਿੱਚ ਵੇਖਿਆ ਤੇ ਜੇ ਪਾਣੀ ਭਰ ਕੇ ਲਿਆਏ ਹੈਂ। ਗੱਲਾਂ ਆਉਂਦੀਆਂ ਵੇ। ਇਸ ਵੇਲੇ ਚੇਤਾ ਆ ਗਿਆ ਕੰਮ ਕਰਨ ਦਾ, ਉਹ 6 ਵਜੇ ਆ ਗਏ।
ਜਲਦੀ ਜਲਦੀ ਬਣਾ ਦੇ।
ਆਹੋ, ਮਗਰ ਬੰਦੇ ਪਏ ਆ।
ਇੱਕ ਬੰਦਾ ਆਉਣ ਵਾਲਾ ਹੀ ਓ।
ਆਹੋ, 6 ਗਲਾਸ ਉਹਨੇ ਪੀ ਜਾਣੇ ਦਿਹਾੜੀ ਚ ਕੋਈ ਕਮਾਈ।
ਇੱਧਰ ਪਾਣੀ ਪਾਤਾ ਤੇ ਖੰਡ ਲੈਣ ਗਿਆ ਹੁਣ ਦੁਕਾਨ ਤੋਂ ਦੀਪ, ਤੇ ਉਹ ਲੈ ਕੇ ਨਹੀਂ ਆਇਆ, ਸਰਦਾਈ ਬਣਾਉਣ ਡਿਆ ਪਿਆ। ਤੇ ਹੁਣ ਲੈਣ ਗਿਆ ਦੁਕਾਨ ਤੋਂ ਖੰਡ। ਤੂੰ ਹੁਣ ਕੱਪ ਵੱਲ ਵੇਖੀ ਜਾਣਾ।
ਉਹ ਕੱਪ ਨੂੰ ਘੱਟਾ ਲੱਗ ਗਿਆ ਥੱਲੇ।
ਇਹ ਕੱਪ ਭਲਾ ਇਹ ਕਦੋਂ ਦਾ ਵਾ? ਇਹ ਦਾਜ ਦਾ ਵਾ ਕੱਪ।
ਮਾਸੀ ਦੇ।
ਆਹੋ। ਵੇਲਾ ਕਦੋਂ ਦੇ ਭਾਂਡੇ ਸਾਂਭੇ।
ਮਾਸੀ ਦੇ ਦਾਜ ਦਾ। ਹੋਰ ਕੀ, ਵਧੀਆ ਗੱਲ ਹੈ। ਉਹਨਾਂ ਨੇ ਸੀਮਟ ਵੇਖ ਕਿੱਦਾਂ ਲਾਇਆ, ਮੈਂ ਉਹ ਲਾਉਣ ਡਿਆ, ਕੰਨਾ ਪੱਕਾ ਹੋਇਆ ਵਾ। ਫਿਰ ਸੀਮਟ ਥੋੜੀ ਵਿੱਚ ਖਾ ਲੈਣਾ।
ਸਹੀ ਗੱਲ।
ਕਿਰਕ ਆਉਣੀ।
ਸਿਆਣਾ ਹੋ ਗਿਆ ਕਿ ਮੁੰਡਾ। ਖੰਡ ਲੈ ਕੇ ਆਇਆ ਹੁਣ ਤੇ ਕਹਿੰਦਾ ਲਾਚੀਆਂ, ਲਾਚੀਆਂ ਤੇ ਘਰੋਂ ਲਿਆਉਣੀਆਂ ਈ।
ਖੰਡ ਦਾ ਮੈਨੂੰ ਚੇਤਾ ਹੀ ਭੁੱਲ ਗਿਆ।
ਲਾਚੀਆਂ ਜਵਾਨ ਲੈ ਕੇ ਨਹੀਂ ਆਇਆ, ਨਾ ਖੰਡ, ਖੰਡ ਵੀ ਹੁਣ ਇੱਥੋਂ ਲਿਆਂਦੀ।
ਲਾਚੀਆਂ ਹੁਣ ਕੋਈ ਨੀ। ਹੁਣ ਇਹ ਕੀ ਕਰਾਂ, ਡੈਡੀ ਜੋਗੀ ਕੱਢ ਲਈਏ ਪਹਿਲਾਂ?
ਫਿੱਕੀ ਕੱਢ ਲੈ।
ਇਹ 'ਚ ਹੀ ਕੱਢ ਲਈਏ, ਇਹ 'ਚ ਹੀ।
ਡੈਡੀ ਨੇ ਇੰਨਾ ਪਤੀਲੇ ਚ ਪੀਣੀ।
ਉਹ ਨਹੀਂ, ਦੋ ਗਲਾਸ ਕੱਢਣੇ ਬਸ ਕੇ, ਦੋ ਗਲਾਸ।
ਯਾਰ, ਮੈਂ ਇੱਥੇ ਕੱਪੜਾ ਲੈਂਦਾ ਸੀ ਯਾਰ।
ਕਿੰਨਾ ਸਿਆਣਾ ਵਾਲਾ, ਸਾਰ ਇੱਕ ਚੀਜ਼ ਲੈ ਕੇ, ਬਸ ਖੰਡ ਨਹੀਂ ਲਿਆਂਦੀ।
ਖੰਡ ਤੇ ਇਲਾਚੀ।
ਉਹਨਾਂ ਬੁਲਟ ਤੇ ਆਉਣਾ ਉਹਨਾਂ ਸਾਲਿਆਂ ਨੂੰ।
ਇਹ ਚ ਪਾਈ ਯਾਰ, ਦੁੱਧ ਪਾਈ ਯਾਰ।
ਨਾਲ ਆਵੇ।
ਲੈ ਵੀ ਸ਼ਰਦਾਈ ਬਣ ਗਈ ਆਪਣੀ ਤੇ ਹੁਣ ਲੱਗੇ ਆ ਟੇਸਟ ਕਰਨ। ਆ ਬਣੀ ਕਿ ਨਹੀਂ ਘੈਂਟ? ਬਹਿ ਜਾ, ਬਹਿ ਜਾ, ਹੋ ਗਈ ਆ। ਇੱਥੇ ਢੇਰ ਲੱਗਾ ਸੀਗਾ ਰੋੜੀ ਦਾ, ਸਾਰਾ ਚੁੱਕਤਾ ਹੈ। ਹੁਣ ਮੈਂ ਬਾਲਟੇ ਭਰੀ ਗਿਆ ਤੇ ਡੈਡੀ ਤੇਰਾ ਬਾਲਟੇ ਚੁੱਕੀ ਗਿਆ। ਮੈਂ ਤੇ ਆਖਿਆ ਡੈਡੀ ਨੂੰ, ਮੈਂ ਕਿਹਾ ਮੈਂ ਚੁੱਕਦਾ। ਡੈਡੀ ਕਹਿੰਦਾ ਨਹੀਂ, ਮੈਨੂੰ ਬਾਲਟੇ ਚੁੱਕਣੇ ਸੌਖੇ ਤੇ ਭਰ ਵੀ। ਮੈਂ ਕਿਹਾ ਚਲੋ ਸਹੀ ਆ। ਤੇ ਇਹਦੇ ਵਿੱਚੋਂ ਵੀ ਰੋੜੀ ਬੜੀ ਕੱਢੀ ਡੈਡੀ ਨੇ। ਆਹ ਮਟੀਰੀਅਲ ਜਿਹਾ ਚੁੱਕ ਚੱਕ ਕੇ ਇਹਦੇ ਵਿੱਚ ਰੋੜੀ ਬੜੀ ਕੱਢੀ, ਉਹ ਵੀ ਸੁੱਟੀ ਆਪਾਂ। ਆ ਵੀ ਡੈਡੀ ਹੁੰਦੇ ਨੇ, ਉਹ ਵੇਖੋ ਪਾਣੀ ਲਾਉਂਦੇ ਆ। ਆ ਰੋੜੀ ਆ ਵੇਖੋ ਇੰਨੀ ਕੁ ਪਾਤੀ ਆ, ਬਹਿ ਜਾ ਬਹਿ ਜਾ ਕਰਾਤੀ। ਹੁਣ ਕੱਲ੍ਹ ਫਰਸ਼ ਪਾ ਦਾਂਗੇ ਇੱਥੇ ਸਾਰੇ ਐਨ ਵਧੀਆ ਕਰਕੇ। ਫਿਰ ਇੱਥੇ ਸੀਮੈਂਟ ਦੀ ਕੋਈ ਬੋਰੀ ਬਾਰੀਆਂ ਜੇ ਕੋਈ ਰੱਖਣੀਆਂ ਹੋਈਆਂ ਤੇ ਉਹ ਰੱਖ ਲਿਆ ਕਰਾਂਗੇ ਨਾ। ਤੇ ਬਾਕੀ ਕੈਮਰੇ ਕੁਮਰੇ ਉਦਾਂ ਆਪਾਂ ਲਾਏ ਆ ਸਾਹਮਣੇ, ਉਹ ਕੋਠੀ ਦੇ ਸਾਹਮਣੇ ਕੈਮਰੇ ਲੱਗੇ ਹੋਏ ਵੇਖੋ, ਆਪਣੇ ਹੀ ਆ ਉਹ। ਦਾਦੀ ਨੂੰ ਦੇ ਆ, ਦੇ ਆ, ਦੇ ਆ, ਜਾ ਜਾ ਦਾਦੀ ਨੂੰ ਦੇ ਕੇ ਆ।
ਲਿਆਓ।
Very good. ਇੱਧਰ ਕੁੜੀ ਚੰਡੀ, ਇੱਧਰ ਆ ਨਖਰੇ ਤੇ ਵੇਖੋ। ਇਹ ਹਾਂ
ਸਾਡੇ ਦੁਕਾਨ ਤੋਂ 20 ਬੋਲਾਂ ਲਿਮਕਾ ਲਿਆ।
ਬਹਿ ਗਈ। ਲਿਮਕਾ ਲਿਆ ਦੇਣਾ, ਇੱਧਰ ਜਾ।
ਪੈਸੇ ਦੇ।
ਜਿੱਦ ਦੇ ਨਾਲ ਬੈਠੀ ਹੈ ਬਸ, ਹੋਰ ਇੱਕ ਗੱਲ ਵੀ ਪਿਓ ਇੱਥੇ ਬਹਿ ਗਿਆ ਤਾਂ ਮੈਂ ਵੀ ਬਹਿਣਾ ਹੈ ਇੱਥੇ ਹੁਣ ਬਸ।
ਆ ਚਾਹ ਪਈ ਹੁਣ ਠੰਡੀ ਨਾ ਹੋ ਗਈ, ਚੰਗਾ ਬਾਊ।
ਚੱਲ ਜਾਓ ਜਾਓ, ਹੁਣ ਵਿੱਚ ਮੈਨੂੰ ਠਾਉਣਾ, ਚੱਲ ਜਾ।
ਦਾਦੂ ਨੂੰ ਚਾਹ ਦੇ ਆਈ ਆ?
ਜਾ ਜਾ।
ਦਾਦੂ।
ਉਹ ਉੱਥੇ ਬਹਿਣਾ ਹੈ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਰੀਸਾਂ ਕਿੱਦਾਂ ਲਾਉਂਦੀ ਹੈਂ?
ਉਦਾਂ ਮੈਂ ਬਵੇ ਨਾ ਰੀਸਾਂ ਕਰਦੀ।
ਰੀਸ ਨਾਲ ਹੀ ਹੈਗੀ। ਹੁਣ ਵੇਖੀ ਹੁਣ ਤਾਂ ਆ ਗਈ। ਚੱਲ ਚੱਲ ਚੱਲ, ਬਹਿ ਜਾ ਜੇ ਬਹਿਣਾ ਤੇ। ਡਿੱਗ ਨਾ ਪਈਂ, ਉਹ ਡਿੱਗ ਨਾ ਪਈਂ, ਮੈਨੂੰ ਇਹ ਡਰ ਈ ਓ। ਹਾਂ।
ਇੱਥੇ ਬਹਿ ਜਾ।
ਬਹਿ ਜਾ ਚੱਲ।
ਇੱਥੇ ਬਹਿ ਜਾ।
ਉਹ ਨਾ ਬੜੀ ਢੀਠ ਈ। ਗਲਾ ਜਿਹਾ ਖਰਾਬ ਹੋ ਗਿਆ, ਸ਼ਰਦਾਈ ਪੀਤੀ ਨਾ ਠੰਡੀ, ਤੇ ਉਹਦਾ ਕਰਕੇ ਥੋੜ੍ਹਾ ਗਲਾ ਖਰਾਬ ਹੋ ਗਿਆ।
ਜਾਂ ਦਾਦੀ ਨੂੰ ਕਹਿ ਕੇ ਮੇਰਾ ਸਿਰ ਭੱਜਾ। ਆ ਝੂਠੀ ਮੁੱਠੀ ਆ, ਵੇਖ ਲਓ। ਕੋਈ ਨਹੀਂ ਸਿਰ ਭੱਜਾ ਵੀ, ਚੱਲੀ। ਦਾਦੀ ਇੱਧਰ, ਇੱਧਰ, ਇੱਧਰ।
ਦਾਦੀ ਨੂੰ
ਦਾਦੀ ਨੇ ਕਹਾ ਮੇਰਾ ਸਿਰ ਭੱਜਾ। ਰੋਵੋ ਨਾ ਨਾਲ, ਰੋਵੋ ਨਾਲ, ਰੋ ਕੇ ਦੱਸੋ, ਰੋ ਕੇ ਕਹੋ ਮੇਰਾ ਸਿਰ ਭੱਜਾ।
ਕਿੱਥੇ ਸਿਰ ਭੱਜਾ ਬਾਊ ਦੇ? ਕਿੱਥੇ ਭੱਜੋ? ਹਾਏ, ਕਿੱਥੇ ਭੱਜਾ ਬਾਊ ਦੇ ਸਿਰ?
ਉਹ ਉਹ ਰੋਂਦਾ ਵੀ ਨਾ।
ਕਿੱਥੇ ਭੱਜਾ ਬਾਊ ਦੇ ਸਿਰ? ਓਏ ਬੱਲੇ, ਮੈਂ ਫੂਕ ਮਾਰਾਂ ਜਾਂ ਫੂਕ।
ਕਿੱਥੇ ਕਹੋ ਸਿਰ ਭੱਜਾ, ਦੱਸ ਦੋ ਦਾਦੀ ਨੂੰ, ਕਹੋ ਮੇਰਾ ਸਿਰ ਭੱਜਾ।
ਕਿੱਥੇ ਸਿਰ ਭੱਜਾ ਸੀ? ਓਏ,
ਐਵੇਂ ਐਵੇਂ ਐਵੇਂ, ਕੋਈ ਸਿਰ ਨਹੀਂ ਜੇ ਭੱਜਾ, ਕੋਈ ਸਿਰ ਨਹੀਂ ਭੱਜਾ, ਇਹ ਨਖਰੇ ਆ ਬਸ। ਜਾਓ ਜਾਓ ਦਾਦੀ ਮੰਮੀ ਕਹੀਂ ਕਹੀਂ, ਜਾ ਦਾਦੀ ਨੂੰ ਕਹਿ ਮੇਰਾ ਸਿਰ ਭੱਜਾ।
ਦਾਦੇ ਨੂੰ ਦੱਸ ਗਿਆ ਮੇਰਾ ਸਿਰ ਭੱਜਾ।
ਜਾ ਦਾਦੀ ਨੂੰ ਦੱਸ ਕੇ ਮੇਰਾ ਸਿਰ ਭੱਜਾ।
ਜਾ ਜਾ ਦਾਦੇ ਦਾਦੇ ਨੂੰ ਰੋ ਕੇ।
ਜਾ ਜਾ, ਰੋ ਕੇ, ਰੋ ਕੇ, ਐਵੇਂ ਆ, ਕਹੋ ਮੇਰਾ ਸਿਰ ਭੱਜਾ। ਐਵੇਂ ਐਵੇਂ ਝੂਠ ਹੀ ਬਸ, ਝੂਠ ਹੀ। ਮੈਂ ਵੀ ਅਗਲਾ ਬੰਦਾ ਲਾਡੀ ਕਰੇ। ਡੈਡੀ ਜੀ, ਕੋਈ ਸਿਰ ਨਹੀਂ ਭੱਜਾ, ਉਦਾਂ ਹੀ। ਕਿੱਥੇ ਸਿਰ ਭੱਜਾ ਇਹ ਪੁੱਤ ਦਾ? ਐਵੇਂ ਝੂਠ ਹੀ ਨਾ ਝੂਠ ਬੜਾ, ਬੜੇ ਸਕੀਮਣ ਬੜੀ ਤੂੰ। ਐਂ ਵੇਖਿਆ ਸਿਰ ਤੇ ਕਦੋਂ ਭੱਜਾ ਤੇਰਾ ਸਿਰ? ਕਦੋਂ ਭੱਜਾ ਆ? ਜਾਂ ਮੰਮਾ ਨੂੰ ਕਦੋਂ ਮੇਰਾ ਸਿਰ ਭੱਜਾ। ਜਾਓ ਕਹਿ ਕੇ ਆਓ ਮੰਮਾ ਨੂੰ, ਮੰਮਾ ਨੂੰ ਕਹਿ ਕੇ ਆਓ, ਜਾਓ ਕਹੋ ਮੇਰਾ ਸਿਰ ਭੱਜਾ, ਸਿਰ ਤੇ ਹੱਥ ਰੱਖ ਕੇ। ਮੰਮਾ ਨੂੰ ਕਹੋ, ਕਹੋ ਮੰਮਾ ਨੂੰ, ਕਹੋ ਮੇਰਾ ਸਿਰ ਭੱਜਾ। ਜਾ।
ਸਿਰ ਭੱਜਾ ਈ, ਸਿਰ ਭੱਜਾ ਈ। ਓਏ ਨੀ ਭੱਜਾ ਈ।
ਹਾਂ, ਉਹ ਦੱਸਣ ਆਈ।
ਲਿਆ ਫੂਕ ਬਾਹਰ ਦੋ ਫੂਕ।
ਹਾਂ, ਕਿੱਥੇ ਸਿਰ ਭੱਜਾ ਸੀ? ਕਿੱਥੇ ਭੱਜਾ ਸੀ ਸਿਰ? ਇੱਥੇ?
ਝੂਠ ਹੀ ਕਹਿ।
ਝੂਠ ਹੀ।
ਕਹਿ ਕਹਿ ਸਿਰ ਭੱਜਾ।
ਅੱਜ ਵਾਲੇ ਵਲੌਗ ਦੇ ਵਿੱਚ ਨਾ ਮੈਨੂੰ ਜ਼ਰੂਰ ਦੱਸਿਓ ਵੀ ਹਰਗੁਣ ਦੀਆਂ ਐਵੇਂ ਦੀਆਂ ਗੱਲਾਂ ਬਾਤਾਂ ਮੈਂ ਵਲੌਗ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਐਡ ਕਰਿਆ ਕਰਾਂ। ਬਹੁਤ ਨਖਰੇ ਕਰਦੀ ਇਦਾਂ। ਇਹ ਚੀਜ਼ ਜਦੋਂ ਮੈਂ ਆ ਗਿਆ ਵਾਂ, ਜਦੋਂ ਮੈਂ ਆ ਗਿਆ ਫਿਰ ਇਹਨੇ ਕਲੀ ਨਹੀਂ ਖਾਣੀ, ਠੀਕ ਹੈ। ਜਦੋਂ ਮੈਂ ਓਹਲੇ ਛੱਪੇ ਹੋਇਆ ਫਿਰ ਇਹ ਕਲੀ ਖਾਂਦੀ ਆ। ਜੇ ਮੈਂ ਭੱਜ ਕੇ ਫੜਦਾ ਫਿਰ ਭੱਜਦੀ ਹੈ, ਡਰਦੀ ਮੇਰੇ ਕੋਲੋਂ।
ਮੈਂ ਦਾਦਾ ਨੂੰ ਕਹਿ ਕੇ ਸਿਰ ਭੱਜਿਆ।
ਥੋੜ੍ਹਾ ਜਿਹਾ ਮੈਂ ਦਬਕਾ ਮਾਰਦਾ ਨਾ, ਕਈ ਵਾਰੀ ਕੀ ਹੁੰਦਾ, ਮੈਂ ਫਿਰ ਆਪਣਾ ਭੋਲੇ ਜਿਹਾ ਐਵੇਂ ਕੱਖ ਭੋਲੇ ਜਿਹੇ ਪਟੋਕੀ ਲਾਉਂਦਾ ਹੁੰਦਾ ਵੀ ਇਹ ਕਿਉਂ ਕਰਦੀ ਤੂੰ ਇਦਾਂ।
ਚਲ ਆ ਜਾਓ ਉਧਰ, ਉੱਧਰ ਚੱਲੀਏ।
ਚਲੋ ਯਾਰ, ਜਰਾ ਇੱਕੋ ਮਿੰਟ, ਮੈਂ ਤੈਨੂੰ ਮੈਂ ਰੱਖ ਦੇ ਤੇ
ਆਏ ਰਿਮੋਟ। ਚਲੋ ਉਧਰ ਚਲੋ।
ਚੱਲ ਇਧਰ ਚੱਲ ਤੂੰ ਫੇਰ ਚੱਲ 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 ਚੱਲ।
ਦਾਦਾ ਨੂੰ ਦਾਦਾ ਨੂੰ ਕਹੀਏ ਸਿਰ ਭੱਜਾ ਹਰਗੁਣ ਦਾ ਕਹੀਏ।
ਜਾ ਦਾਦਾ ਨੂੰ ਕਹੇਗਾ ਮੇਰਾ ਸਿਰ ਭੱਜਾ। ਚੱਲ ਚੱਲ ਚੱਲ, ਭੱਜ। ਆ ਸਾਰਾ ਵਾਲਪੇਪਰ ਕੀ ਸਭ ਲਾਹੀ ਜਾਂਦੀ ਇਹਨੇ, ਮੈਨੂੰ ਲੱਗਦਾ ਰਹਿਣ ਹੀ ਨਹੀਂ ਦੇਣਾ ਹਣੀ।
ਉੱਪਰ ਕਿਹਾ।
ਖੁੱਲਿਆ ਜੀ ਮੈਂ ਤੈਨੂੰ। ਜਾ ਜਾ, ਦਾਦੀ ਨੂੰ ਦੇ ਕੇ ਆਓ, ਦਾਦੀ ਨੂੰ, ਦਾਦੀ ਨੂੰ ਡਿੱਗਣਾ ਨਹੀਂ, ਧਿਆਨ ਨਾਲ ਜਾ ਜਾ। ਆ ਸ਼ਾਬਾਸ਼, ਦੇ ਆ, ਦੇ ਆ, ਦੇ ਆ, ਚੱਲ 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 ਚੱਲ, ਦਾਦੀ ਨੂੰ ਦੇ ਆ, ਦਾਦੀ ਨੂੰ। ਚਲੋ ਚੱਲ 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 ਚੱਲ, ਆ ਜਾ ਆ ਜਾ, ਆ ਜਾ। ਤੇ ਦਾਦੀ ਆ ਲੋ। ਚੱਲ ਚੱਲ ਚੱਲ, ਚਲੋ ਚੱਲ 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 ਚੱਲ, ਚੜਿਆ ਨਹੀਂ ਜਾਂਦਾ ਹੁਣ। ਚੱਲ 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 ਚੱਲ, ਬੂਹਾ ਖੋਲੋ ਕਾ, ਬੂਹਾ ਖੋਲੋ, ਚਲੋ ਚੱਲ। ਦੇ ਆ ਦਾਦੀ, ਦਾਦੀ ਨੂੰ ਦੇ ਆ।
ਦੇ ਆ, ਦੇ ਆ ਦਾਦੀ ਨੂੰ, ਦਾਦੀ ਨੂੰ ਦੇ ਕੇ ਆ। ਥੱਕ ਗਈ ਵਿਚਾਰੀ, ਬਾਹਾਂ ਥੱਕ ਗਈਆਂ ਨਾ। ਜਾ ਦਾਦੀ ਨੂੰ ਦੇ ਕੇ ਆ। ਦੇ ਆਓ, ਦੇ ਆਓ ਦਾਦੀ ਨੂੰ। ਫੜ ਤੇ ਸਾਡੇ ਦੁਕਾਨ ਲਾਗੋਂ ਫੜ ਕੇ ਲਿਆਈ ਓਏ। ਥੱਕ ਗਈ ਓ। ਥੱਕ ਗਈ, ਜਾ ਦਾਦੀ ਨੂੰ ਦੇ ਕੇ ਆਓ ਨਾ। ਥੱਕ ਗਈ ਹੁਣ, ਚੁੱਕੀ ਨਹੀਂ ਨਾ ਜਾਂਦੀ ਹੁਣ, ਥੱਕ ਗਈ। ਚਲੋ ਦਾਦੀ ਨੂੰ ਦੇ ਕੇ ਆਓ। ਦਾਦੀ ਨੂੰ, ਦਾਦੀ ਨੂੰ। ਉਹ ਦੇਗੀ ਓ। ਲੈ ਫੜ ਲੈ, ਚੱਲ ਦੇ ਦੇ ਦੇ, ਫੜ ਲੈ।
ਉਹ ਦਾਦੀ ਨੂੰ।
ਆ ਉੱਥੋਂ ਤੇ ਲਿਆਈ ਗਲੀ ਲਾਗੋਂ। ਜਾ ਜਾ।
ਕਿਆ ਚੀਜ਼ ਕੀਤੀ ਹੈ ਵੀ ਠੰਡਾ।
ਜਾ। ਧਿਆਨ ਨਾਲ ਮੰਮੀ, ਧਿਆਨ ਨਾਲ। ਹੁਣ ਉਸ ਹਿਸਾਬ ਨਾਲ ਖੋਲਿਓ, ਪ੍ਰੈਸ਼ਰ ਜਿਹਾ ਬਣਿਆ ਹੋਣਾ, ਸੁੱਟਤੀ ਇੱਕ ਵਾਰੀ ਬੋਤਲ। ਹਾਂਜੀ। ਉਧਰ ਦਾਦੀ ਕੋਲ ਨਾ ਗਲਾਸੀ ਇੱਥੋਂ ਲੈ ਕੇ ਤੇ ਹੁਣ ਪਵਾ ਕੇ ਤੇ ਕਹਿੰਦੀ ਮੈਂ ਪੀਣਾ ਹੈ ਲਿਮਕਾ। ਪੀ ਲਾ, ਪੀ ਲਾ, ਪੀ ਲਾ। ਉਹ ਕਿਦਾਂ ਦਾ ਕੀਤਾ? ਉਹ ਡੁੱਲ ਗਿਆ ਪੰਜੇ, ਉਹ ਪੰਜੇ। ਲੈ ਪੀ ਲਾ। ਆ ਲੈ।
ये डाल के ला रहे थे लेग साइड पे।
ਬਸ ਹੁਣ ਮੁੱਕ ਗਿਆ, ਰੱਖ ਦੇ ਉੱਥੇ। ਸਵੇਰੇ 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 ਗੇੜੀ ਲਾ ਕੇ ਤੇ ਆ ਗਈ। ਕਿੱਥੇ ਗਿਆ ਇਹ?
ਸਕੂਲ ਦੇ ਲਾਗੇ ਛਾਵੇਂ ਛਾਵੇਂ ਘੁਮਾਇਆ ਵਾ, ਧੁੱਪੇ ਨਹੀਂ।
ਅੱਛਾ, ਅੱਛਾ। ਹਰਗੁਣ ਕਿੱਥੋਂ ਆਇਆ?
ਧੁੱਪ ਬੜੀ ਆ। ਮੈਂ
ਸਵੇਰੇ ਬਾਹਰ
ਮੈਂ ਨੀ ਕਿਸੇ ਦੇ ਘਰ ਘੁਰ ਖੜਿਆ, ਬੰਦਾ ਰੋਜ਼ ਦਿਹਾੜੀ ਜਾਂਦਾ।
ਆ ਜਾਂਦੇ ਜਾਂਦੇ। ਦਾਦਾ ਵੇਖ ਲੈ ਬਸ, ਉਹ ਚੱਲੀ। ਆ ਜਾਂਦੀ, ਉਹ ਜਾਂਦੀ। ਉਹ ਦਾਦਾ। ਆ ਗਏ ਡੈਡੀ।
ਹੱਥ ਕਾਹਦੇ ਨਾਲ?
ਲੱਗਾ ਮਿਸਤਰੀ ਕੋਈ ਕਿ ਨਹੀਂ ਉੱਥੇ?
ਸਵੇਰੇ ਲੱਗਣਾ।
ਤੇ ਬੁਖਾਰ ਤੇ ਮੈਨੂੰ ਪਤਾ ਲੱਗਾ 102 ਚੜ੍ਹਿਆ ਤੇ ਉੱਥੇ ਕਾਂਡੇ ਦੇ।
ਉੱਥੇ ਪਾਣੀ ਲਾਇਆ ਬਸ।
ਐਵੇਂ ਧੁੱਪੇ ਲੱਗੇ ਰਹਿੰਦੇ, ਤਾਂ ਹੀ ਤੁਹਾਨੂੰ ਆਖਿਆ ਸੀ ਚੱਲੀਏ ਘਰ ਨੂੰ ਛੇਤੀ ਸ਼ਾਮੀਂ। ਕੁੱਟਣ ਵਾਲੀ ਹੈ ਨਾ ਰੋੜੀ ਤੂੰ ਮੂਸੇ ਨਾਲ, ਹੈਨਾ?
ਕੁੱਟ ਲੈਣੀ।
ਚੱਲ ਮੈਂ ਕੁੱਟ ਕੇ ਆਉਂਦਾ ਆਂ।
ਸਿਮਰ ਕੋਲ ਤੇ ਕੁੱਟ ਲੈਣੀ।
ਹਾਂ।
ਹੈਂ?
ਸਹੀ ਗੱਲ। ਕੁੱਟ ਆਏ?
ਕੁੱਟ ਲਈ।
ਲੈ, ਵੇਖ ਲੈ, ਪਹਿਲਾਂ ਕਹਿੰਦਾ ਮੈਂ ਕੱਲਾ ਪਾਣੀ ਲਾਇਆ, ਬੜਾ ਚਲਾਕ ਸੀ। ਵਲੌਗ ਦੀ ਕਰਦੇ ਹਾਂ ਸਮਾਪਤੀ। ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।